ਆਤਲਾ ਤੇ ਭਾਈ ਭੋਲਾ ਸਿੰਘ ਸਾਹਪੁਰੀਆ, ਤੇ ਦੋਨੇ ਜਥੇ ਭਾਈ ਸਟੇਜ ਦੇ ਕੋਲ ਪਹੁੰਚਣ।
ਤੇਰਾ ਸਾਫ ਚੱਲਦਾ, ਮੇਰਾ ਆ ਕੀ ਚੀਜ਼ ਹੈ? ਹੂੰ।
ਸੋ ਬੇਨਤੀ ਹੈ ਕਿ ਇੱਕ ਕਵਿਤਾ ਦਾ ਟਾਈਮ ਭਾਈ ਅਮਨਦੀਪ ਕੌਰ, ਬੀਬੀ ਅਮਨਦੀਪ ਕੌਰ ਆਤਲਾ ਕਲਾਂ, ਸੋ ਬੀਬੀਆਂ ਭਾਈ ਗੁਰੂ ਜਸ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੀਆਂ।
ਰਿਟਰਨ।
ਬੀਬੀ ਅਮਨਦੀਪ ਕੌਰ ਆਤਲਾ।
ਵਾਹਿਗੁਰੂ ਵਾਹਿਗੁਰੂ ਜੀ।
ਲਾ ਵੀ ਦਿੱਤਾ ਬੜਾ, ਹਜੇ ਉਹ ਤਾਂ ਆਏ ਨਹੀਂ ਉਧਰੋਂ ਵੇ ਰੁਲ ਜੇ ਜਾਊ ਕੰਮ।
ਤੂੰ ਫੇਸਬੁੱਕ ਤੇ ਲਾਈਵ ਹੁੰਦੀ?
ਪਰਮ ਸਨਮਾਨਯੋਗ ਤੇ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਕਵਿਤਰੀ ਜਥੇ ਦੇ ਇੱਕ ਵਾਰ ਕਹਿਣ ਤੇ ਲਗਾਓ ਹਾਜ਼ਰੀ।
ਫੇਸਬੁੱਕ ਤੇ ਮੈਂ YouTube ਤੇ।
ਸਾਰੀ ਹੀ ਸੰਗਤ ਗੱਜ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਗੱਲ ਕਰੀਏ ਸਿੱਖ ਧਰਮ ਦੇ ਬਾਨੀ, ਪਿਆਰੇ ਦਾਤੇ, ਕਲਯੁਗ ਦੇ ਅਵਤਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਵਿੱਚੋਂ, ਜਦੋਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵਾਹਿਗੁਰੂ ਸੁਲਤਾਨਪੁਰ ਦੀ ਧਰਤੀ ਤੇ ਮੋਦੀਖਾਨੇ ਵਿੱਚ ਨੌਕਰੀ ਕਰ ਰਹੇ ਸਨ, ਤਾਂ ਤੇਰਾਂ ਤੇਰਾਂ ਤੋਲ ਕੇ ਦੁਨੀਆ ਨੂੰ
ਆਉਂਦੀ ਆ ਆਵਾਜ਼?
ਮੇਰੇ ਵਾਲੀ ਦੇਖ ਆਉਂਦੀ ਹੈ ਇੱਥੇ।
ਸੱਚ ਦਾ ਸੰਦੇਸ਼ ਦੇ ਰਹੇ ਨੇ। ਇਸ ਵੇਲੇ ਦੇ ਸੀਨ ਨੂੰ ਪਿਆਰ ਇਕਾਗਰਤਾ ਦੇ ਨਾਲ ਸੁਣਨਾ ਕਰੋ ਜੀ।
ਨਾ ਇਹ ਨਹੀਂ, ਮੈਂ ਅੰਦਰੋਂ ਆਵਾਜ਼ ਚੈੱਕ ਕਰਦਾ।
ਹੱਥੀਂ ਮੇਰੇ ਕਮਾਲ ਦੇ ਸਤਿਗੁਰੂ ਦਾ ਸੀਸ,
ਧੁੱਪ ਪੈਂਦੀ
ਇਹ ਦੁਨੀਆ ਕੀ ਜਾਣਦੇ ਜਿਹੜੇ ਗੁੱਝੇ ਤੋੜਦੇ। ਮੋਦੀ ਨਗਰ ਵਿੱਚ ਪਾਲੀ ਹੱਟੀ ਪਾਲੀ ਪਰਵਰਦਗਾਰੀ, ਆਵੋ ਲੈ ਜਾਓ ਸੱਚ ਦਾ ਸੌਦਾ ਸੱਚਾ ਕਹੇ ਵਪਾਰੀ।
ਉਹ ਬੰਦ ਕਰ ਦੇ ਇਹਨੂੰ ਤਾਂ, ਉਹ ਸੁਣ ਲੱਗੇ ਪਏ ਨੇ।
ਆਵੋ ਲੈ ਜਾਓ
ਹੈ।
ਆ ਇਹਨੂੰ ਕਹਿਣਾਗਾ।
ਸੱਚ ਦਾ ਸੌਦਾ ਸੱਚਾ ਕਹੇ ਵਪਾਰੀ।
ਹੂੰ।
ਉਹ ਸੋਜ ਨਿਆਰੇ ਵੰਡ ਕੇ ਸਿੱਖ ਕਮਾਰੇ ਖੋਲੇ, ਵੇਖ ਨਾਨਕ ਦੁਨੀਆ ਬਾਜੀ ਤੇਰਾ ਤੇਰਾ ਤੋਲੇ। ਵੇਖ ਨਾਨਕ ਦੁਨੀਆ ਬਾਜੀ ਤੇਰਾ ਤੇਰਾ ਤੋਲੇ। ਮੋਦੀ ਨਗਰ ਵਿੱਚ ਪਾਲੀ ਹੱਟੀ ਪਾਲੀ ਪਰਵਰਦਗਾਰੀ, ਆਵੋ ਲੈ ਜਾਓ ਸੱਚ ਦਾ ਸੌਦਾ ਸੱਚਾ ਕਹੇ ਵਪਾਰੀ। ਆਵੋ ਲੈ ਜਾਓ ਸੱਚ ਦਾ ਸੌਦਾ ਸੱਚਾ ਕਹੇ ਵਪਾਰੀ। ਉਹ ਸੋਜ ਸਾਰੇ ਜੱਗ ਕੋ ਵੇਖ ਭੰਡਾਰੇ ਖੋਲੇ, ਦੇਖੋ ਮਾਲਕ ਦੁਨੀਆ ਦਾ ਜੀ ਤੇਰਾ ਤੇਰਾ ਤੋਲੇ। ਦੇਖੋ ਮਾਲਕ ਦੁਨੀਆ ਦਾ ਜੀ ਤੇਰਾ ਤੇਰਾ ਤੋਲੇ। ਹੱਟੀ ਉੱਤੇ ਬੈਠਾ ਕੇ ਜਬ ਕਰਦੇ ਪੂਰੇ ਵਾਅਦੇ, ਰਹਿਮ ਭੰਡਾਰੀ ਰਹਿਮ ਬਖਸ਼ ਤੇ ਮਾਲਕ
ਲਿਖਿਆ ਕਿਉਂ ਨਹੀਂ ਜਾਂਦਾ ਉੱਪਰ ਇਹਦੇ? ਲਿਖਿਆ ਕਿਉਂ ਨਹੀਂ?
live ਹੈ।
ਸਹਿਜ ਸੁਭਾਅ।
ਲਿਖਿਆ ਜਾਂਦਾ ਹੁੰਦਾ, ਲਿਖ ਲਓ।
ਰਹਿਮ ਭੰਡਾਰੀ ਰਹਿਮ ਬਖਸ਼ ਤੇ ਮਾਲਕ ਸਹਿਜ ਸੁਭਾਅ ਦੇ। ਖੁੱਲਾ ਜੋ ਖੁਸ਼ ਦਰਿਆ ਦੇ ਅੰਦਰ ਦਿਲ ਰਸਨਾ ਬੋਲੇ, ਦੇਖੋ ਮਾਲਕ ਦੁਨੀਆ ਦਾ ਜੀ ਤੇਰਾ ਤੇਰਾ ਤੋਲੇ। ਦੇਖੋ ਮਾਲਕ ਦੁਨੀਆ ਦਾ ਜੀ ਤੇਰਾ ਤੇਰਾ ਤੋਲੇ। ਸਦਾ ਝੋਲੀ ਪੈਣਾ ਭਾਗ ਜਿਨ੍ਹਾਂ ਦੇ ਵੱਡੇ, ਇਹੀ ਸੌਦਾ ਮੈਂ ਮੇਰੀ ਦਾ ਰਵੇ ਹਿਰਦਿਆਂ ਕੱਢੇ।
ਹੋਰ ਦਵਾਈ ਹੈ ਕਰਨ ਟਾਈਮ ਹੈਗਾ ਕੋਈ?
ਇਹੀ ਸੌਦਾ ਮੈਂ ਮੇਰੀ ਦਾ ਰਵੇ ਹਿਰਦਿਆਂ ਕੱਢੇ।
ਬਾਹਰੋਂ ਬਹੁਤ ਨੇ ਯਾਰ ਬੰਦੇ। ਕਾਹਨੂੰ ਕੱਲ ਨੂੰ ਦਿਨੇ ਲਾਵਾਂਗੇ, ਕੱਲ ਨੂੰ ਗੁਰੂ ਘਰ ਲਾਉਂ ਦਿਨੇ।
ਵਰਗੇ ਰਹੀਏ ਤੇਰੇ, ਦੇਖੋ ਮਾਲਕ ਦੁਨੀਆ ਦਾ ਜੀ
ਮੈਨੂੰ ਕਹਿੰਦਾ ਬਾਲਾਂ ਨੂੰ ਫੋਨ ਕਰੇ ਨੇ, ਕਹਿੰਦੇ ਸਾਨੂੰ ਘਰੇ ਬੈਠੇ ਪਤਾ ਲੱਗ ਗਿਆ ਵੀ ਤੂੰ ਮੁੰਡਾ।
ਦੇਖੋ ਮਾਲਕ ਦੁਨੀਆ ਦਾ
ਇਹਦੇ ਸਪੀਕਰ ਸਪੂਕਰ ਨਹੀਂ ਵਧੀਆ ਹੈਗੇ ਯਾਰ, ਹੋਰ ਆਵਾਜ਼ ਤਾਂ ਬਣੀ ਨਹੀਂ ਰਹੀ ਕੋਈ। ਲੈ ਇੱਕ ਲੋਕ ਨਵਾਂ ਨਹੀਂ ਲਿਖਦੇ ਕੁਛ, ਉਹੀ ਪੁਰਾਣੇ ਚੱਕੀ ਫਿਰਦੇ ਨੇ ਤੀਹ ਤੀਹ ਸਾਲ ਹੈ। ਮੈਂ ਜਦੋਂ ਵੀ ਕਿਸੇ ਹਰ ਵਾਰੀ ਮੈਂ ਨਵੇਂ ਲਿਖਦਾ ਸੌਂ ਲੱਗੇ, ਫਿਰ ਸੁਣ ਵੀ ਲੈਂਦੇ ਨੇ ਲੋਕ ਨਵੀਂ ਚੀਜ਼। ਆਪਾਂ ਕਿੰਨੇ ਬੁੜਾ ਹੀ ਉਹੀ ਬਸ ਚੱਕੀ ਫਿਰਦੇ ਨੇ ਪੁਰਾਣੇ ਸੰਗ ਹੈ। ਦੇਖੋ ਗੁਰਨਾਮ ਸਿੰਘ ਵਾਲਾ ਮੇਰਾ ਕਿੱਲਾ ਸੁਣਿਆ ਸੀ ਲੋਕਾਂ ਨੇ ਹੁਣ ਹੈ, ਆਪਣੇ ਪਿੰਡ ਦੇ ਸਾਰੇ ਦੀ ਉਹ 'ਚ ਜਿਹੜੇ ਰਹਿ ਗਏ ਮੈਂ ਹੋਰ ਵੀ ਪਾਉਂਗਾ ਉਹ 'ਚ ਹੁਣ। ਐਂ ਬੜਾ ਕੰਮ ਖਰਾਬ ਕਰਦੇ ਨੇ ਹੁਣ, ਉਹ ਵਿੱਚ ਢੋਲ ਵੱਜੀ ਜਾਂਦਾ, ਉਹਨਾਂ ਨੂੰ ਟਾਈਮ ਨਹੀਂ ਖੜੇ ਨੇ। ਹੋਰ ਦਗੜ ਦਗੜ ਦਗੜ। ਉਹ ਮੈਨੇਜਰ ਦੇ ਨੂੰ ਵੀ ਇੰਨੀ ਸੂਹ ਨਹੀਂ ਹੈਗੀ, ਪਹਿਲੇ ਲਵਾ ਤੇ ਉਹਨਾਂ ਦੀ ਗਰੀਬਾਂ ਦੀ ਦਿਹਾੜੀ ਮਰਵਾ ਤੀ ਮੇਰੇ ਸਾਲੇ ਨੇ। ਇਹ ਫੁਕਰਾ ਬਾਹਲਾ ਇਹ ਕਿਹੜਾ? ਇਹ ਮੈਨੇਜਰ ਆਪਣੇ ਵਾਲਾ। ਹਾਂ ਆਪਣੇ ਵਾਲਾ। ਹਾਂ ਹਾਂ ਹੈ ਆਹਾ
ਦੇਖ ਤਾਂ ਸਹੀ ਲੈ, ਦੇਖੀ ਜਾ।
ਇਹ ਦੇਖਦੇ ਆ, ਇਹਦਾ ਉਹਦੇ ਫੜ ਲੈਂਦਾ ਮੈਂ ਤਾਂ ਸਾਡਾ ਹੀ ਹੈ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬੀਬੀ ਅਮਨਜੀਤ ਕੌਰ ਕਲਾਂ, ਜਿਨ੍ਹਾਂ ਨੇ ਦਸਵੇਂ ਗੁਰੂ ਦਾ ਧਰਮ ਸੰਗਤਾਂ ਨੂੰ ਨਿਹਾਲ ਕੀਤਾ। ਸੋ ਬੇਨਤੀ ਹੈ ਭਾਈ ਧੰਨ ਸਿੰਘ ਜੀ ਕਪੂਰ ਕਪੂਰਥਲਾ ਵਾਸੀਆਂ ਭਾਈ ਰਵਿੰਦਰ ਸਿੰਘ ਜੀ ਦਾ। ਸੋ ਤੋਂ ਬਾਅਦ ਬੇਨਤੀ ਹੈ ਭਾਈ ਜੋਗਿੰਦਰ ਸਿੰਘ ਜੀ ਡੇਰਾ ਧੂਰਕੋਟ, ਇਹ ਵੀ ਗੁਰੂ ਘਰਾਂ ਵਾਸਤੇ ਨੇ। ਸੋ ਆਪਣਾ ਝੋਲਾ ਤੇ ਨੀਤ ਦਾ ਕਰੀਏ।
ਸਤਿਕਾਰਯੋਗ ਗੁਰੂ ਦੀ ਸਾਜੀ ਨਵਾਜੀ ਪਿਆਰੀ ਸੰਗਤ, ਨਗਰ ਕੀਰਤਨ ਦੇ ਨਾਲ ਨਾਲ ਮਾਰਚ ਕਰ ਰਹੀ ਮੈਂ ਸਾਰੀ ਸੰਗਤ ਦਾ, ਪ੍ਰਬੰਧਕ ਕਮੇਟੀ ਦਾ, ਸਾਰੇ ਸੇਵਾਦਾਰਾਂ ਦਾ, ਸੈਕਟਰੀ ਸਾਹਿਬ ਜੀ ਦਾ, ਰਾਗੀ ਸਿੰਘਾਂ ਦਾ, ਗੱਤਕੇ ਸਿੰਘਾਂ ਦਾ, ਸਾਰੇ ਹੀ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਚੜ੍ਹਦੀਆਂ ਕਲਾ ਵਿੱਚ ਰੱਖੇ। ਜੋ ਹਰ ਸਾਲ ਦੀ ਤਰ੍ਹਾਂ ਸਤਿਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਬੜੀ ਸ਼ਰਧਾ ਦੇ ਬੜੇ ਪਿਆਰ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਸੋ ਪਿਆਰੀ ਸੰਗਤ, ਹਾਜ਼ਰੀ ਲਾਉਣ ਦਾ ਸਮਾਂ ਮਿਲਿਆ।
ਸਾਢੇ ਤਿੰਨ ਸੌ ਸਾਲਾ ਚੱਲ ਰਿਹਾ, ਮਨਾ ਰਹੇ ਨੇ ਸਾਰੀ ਸੰਗਤ, ਜਿਨ੍ਹਾਂ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਸਤਿਗੁਰੂ ਤੇਗ ਬਹਾਦਰ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਦੋਂ ਭਾਈ ਮਤੀ ਦਾਸ ਨੂੰ ਚਾਂਦਣੀ ਚੌਕ ਦੇ ਵਿੱਚ ਬੁਲਾਇਆ ਗਿਆ, ਚਾਂਦਣੀ ਚੌਕ ਦੇ ਵਿੱਚ ਆਰਾ ਰੱਖਿਆ ਹੋਇਆ, ਚਾਂਦਣੀ ਚੌਕ ਦੇ ਵਿੱਚ ਬਿਠਾ ਕੇ ਜਦੋਂ ਜਲਾਦ ਆਰਾ ਰੱਖਣ ਰੱਖਣ ਲੱਗੇ ਤਾਂ ਮੁਖ ਦੇ ਵਿੱਚੋਂ ਆਵਾਜ਼ ਕੀ ਆਉਂਦੀ ਹੈ? ਸਤਨਾਮ ਸਤਨਾਮ ਵਾਹਿਗੁਰੂ ਦੀ ਆਵਾਜ਼ ਸੁਣ ਕੇ ਜਲਾਦ ਵੀ ਘਬਰਾ ਗਏ ਨੇ। ਉਸ ਸਮੇਂ ਦੀਆਂ ਲਾਈਨਾਂ ਭਾਈ ਮਤੀ ਦਾਸ ਮੁਖ ਤੋਂ ਸਤਨਾਮ ਸਤਨਾਮ ਜਪ ਰਹੇ ਨੇ, ਉਸ ਸਮੇਂ ਦੀਆਂ ਲਾਈਨਾਂ ਕਹਿਣ ਜਾ ਰਹੇ ਹਾਂ। ਮਤੀ ਦਾਸ ਗੁਰੂ ਦਾ ਪਿਆਰਾ, ਚੱਲਦਾ ਸੀਸ ਤੇ ਆਰਾ, ਆਰਾ ਲੱਗਦਾ ਬੜਾ ਪਿਆਰਾ, ਸਿਦਕੋ ਨਾ ਡੋਲੇ। ਸਤਨਾਮ ਸਤਨਾਮ ਵਾਹਿਗੁਰੂ ਮੁਖ ਚੋਂ ਬੋਲੇ, ਸਤਨਾਮ ਵਾਹਿਗੁਰੂ ਮੁਖ ਚੋਂ ਬੋਲੇ, ਮਤੀ ਦਾਸ ਗੁਰੂ ਦਾ ਪਿਆਰਾ। ਮਤੀ ਦਾਸ ਗੁਰੂ ਦਾ ਪਿਆਰਾ, ਚੱਲਦਾ ਸੀਸ ਦੇ।